ਮਤਾ ਜੀ ਲਾਤੀ ਦੇਵੀ ਇਹ ਮੇਨੂੰ ਮੁਸ਼ਕਿਲ ਆ ਰਹੀ ਹੈ ਮੁਸ਼ਕਿਲ ਇਹ ਜੀ ਜਦ ਅਸੀਂ ਪਹਿਲੇ ਦਿਨ ਦੇਖੀ ਮੈਂ ਕੋਠੇ ਤੇ ਮੈਂ ਇਹਨਾਂ ਨੂੰ ਪੁੱਛਿਆ ਆ ਕਿ ਤੁਸੀਂ ਇੱਥੇ ਕੀ ਕਿਉਂ ਟੋਆ ਕਰ ਜਾਨੇ ਇਹ ਕਹਿੰਦੇ ਹੈਗੇ ਅਸੀਂ ਗਰਾਉਂਡ ਕਮਰਾ ਬਣਾਉਣੇ ਹੈ ਕਿ ਬੱਚਿਓ ਕੋ ਖੇਡਾ ਵਸੇ ਦੂਸਰੇ ਦਿਨ ਮੈਂ ਪੁੱਛਿਆ ਤੇ ਕਹਿੰਦੇ ਹੈਗੇ ਅਸੀਂ ਉਹ ਬਣਾਉਣ ਟੈਂਕ ਬਣਾਉਣੇ ਮੈਂ ਖਾਈ ساری ਜਗ੍ਹਾ ਛੋਟ ਕੇ ਇੱਥੇ ਤੁਸੀਂ ਕਿਉਂ ਕਰ ਜਾਨੇ ਕੱਲ ਇੱਕ ਕੰਦਾ ਹੈਗਾ ਇਹਨਾਂ ਕਿ ਜ਼ਮੀਨ ਬਹੁਤ ਹੈਗਾ ਮਕਾ ਜਦੋਂ ਇਹਨਾਂ ਕਾ ਬਹੁਤ ਜ਼ਮੀਨ ਹੈ ਉਹ ਮੈਨੂੰ ਵੀ ਪਤਾ ਉਧਰ ਜ਼ਮੀਨ ਹੈ ਤੁਸੀਂ ਕੁੱਤੇ ਬਣਾਓ ਹੈਨਾ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰਿਆ ਦੋ ਦਿਨ ਕੰਮ ਬੰਦ ਕਰਿਆ ਫਿਰ ਇਹਨਾਂ ਨੇ ਚਾਲੂ ਕਰਤਾ ਅਸੀਂ ਬਥੇਰੇ ਕਿਆ ਠਾਟਾ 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 ਹੁੰਦਾ ਸਾਰੀ ਸਾਡਾ ਕੰਦਾ ਪਟ ਗਈਆਂ ਸਾਰੀ ਸਾਡਾ ਉਹ ਹੋ ਗਏ ਹੈ ਦਾ ਨੁਕਸਾਨ ਹੋ ਗਏ ਹੈ ਅਸੀਂ ਸਾਡਾ ਸੂਚ ਦੇਣੀ ਹੈ ਕਿ ਸਾਡੀ ਯਹੀ ਇਹਨਾਂ ਤੇ ਬੇਨਤੀ ਹੈਗੀ ਕਿ ਇਹ ਉਥੋਂ ਟੋਵਾ ਬੰਦ ਕਰਨ ਤੇ ਉਹ ਤੇ ਮਰਜ਼ੀ ਲੈਣਾ ਬੰਦ ਕਿਹਾ ਵਿੱਚ ਵੀ ਕੋਈ ਖੇੜਾ ਵਗੈਰਾ ਹਾਂਜੀ ਸਾਰੀ ਬਾਤ ਉਹਨਾਂ ਦੋਨੋਂ ਸਾਰੀ ਇਸ ਲੈਂਡ ਤੇ ਛੱਤੇ ਲੈ ਕੇ ਸਾਰੀ ਤੜੇ ਆ ਪੜ ਗਈ। ਹਾਂਜੀ ਰਾਤ ਅਸੀਂ ਮੀਂਹ ਪੈਣ ਲੱਗਿਆ ਅਸੀਂ ਸਾਰਾ ਜਾਨੀ ਬਾਹਰ ਹੋ ਕੇ ਬੱਚੇ ਨਾਲ ਲੈ ਕੇ ਮੈਂ ਬੈਠੀ ਆ ਮੈਂ ਕਿੱਥੇ ਜਾਊਂਗੀ। ਪਹਿਲੇ ਮੇਰਾ ਘਰ ਗਿਰ ਜਾਊਗਾ। ਇਹ ਸੋਚਦੇ ਹੈਗੇ ਗਰੀਬ ਬੰਦੇ ਹੈਗੇ ਅਸੀਂ ਇਹਨਾਂ ਦੀ ਜ਼ਮੀਨਾਂ ਲੈ ਲਵਾਂਗੇ। ਇਹਨਾਂ ਨੂੰ ਬਾਹਰ ਕੱਢੇ ਮੈਂ ਕਿੱਥੇ ਜਾਊਂਗੀ? ਇਹਨਾਂ ਕਲੋਨੀ ਵਿੱਚ ਜਾਊਂਗੀ। ਹਾਂ? ਜਾ ਤਾਂ ਬਨੇ ਕਲੋਨੀ ਵਿੱਚ ਥਾ ਦੇਵੇ ਮੈਨੂੰ। ਹਨਾ? ਕਲੋਨੀ ਦੇਵੇ ਮੈਨੂੰ। ਕਿਉਂ ਨਾ ਅਸੀਂ ਗਰੀਬ ਬੰਦੇ ਹੈਗੇ ਕਿੱਥੇ ਜਾਈਏ। ਆ ਸਾਰੀ ਥਾਵਾਂ ਤੇ ਅਸੀਂ ਗਏ ਸਾਰੀ ਸੁਣਵਾਈ ਕਿਸੇ ਨੇ ਸੁਣੀ ਪ੍ਰਸ਼ਾਸਨ ਨੂੰ ਮਿਲਿਆ ਹਾਂਜੀ ਸਾਰਿਆਂ ਨੂੰ ਮਿਲਿਆ ਜੀ ਕੋਰਟ ਵੀ ਗਏ ਪੂਰੇ ਸਾਰੇ ਕੋਰਟ ਵੀ ਕੁਝ ਨਹੀਂ ਕੇ ਜਵਾਬ ਦਿੱਤੇ ਜੀ ਕੰ데 ਕੱਲ ਨੂੰ ਸੁਣਾਈ ਕਰਾਂਗੇ ਫਿਰ ਕੱਲ ਨੂੰ ਅੱਜ 4-5 ਦਿਨ ਅਸੀਂ ਕੋਰਟ ਵੀ ਉੱਠਦੇ ਰਹੇ ਕੋਈ ਸੁਣਵਾਈ ਨਹੀਂ ਹੋਇਆ ਤੇ ਅੱਜ ਅਸੀਂ ਧਰਨੇ ਤੇ ਬੈਠੇ ਹੈਗੇ ਸਾਡੀ ਇਹ ਹੀ ਇਨਾਂ ਤੇ ਬੇਨਤੀ ਹੈਗਾ ਕਿ ਛੋਟਾ ਟੋਵਾ ਪਟਿਆ ਜਾਵੇ ਤੇ ਜਿੱਥੇ ਮਰਜ਼ੀ ਲੈ ਜਾ ਹਾਂਜੀ ਮੇਰਾ ਕਰਨ ਇਹ ਕੀ ਮਾਮਲਾ ਜੀ ਇੱਕ ਅਟੋ ਇਨਕਲੇਫ ਦੇ ਬਾਅਦ ਜਦੋਂ ਧਰਨਾ ਲੱਗਾ ਦੇਖੋ ਇਹ ਆਪਾਂ ਆਪਣਾ ਐਸਟੀਪੀ ਪਲਾਨ ਬਣੀ ਇੱਤੇ ਉਤੇ ਜਾ ਕੇ ਇਹਨਾਂ ਦਾ ਮਾਮਲਾ ਇਹਦੀ ਪਿੱਛੇ ਮਕਾਨ ਹੈ ਮਕਾਨ ਇਹਨਾਂ ਦਾ ਪਿੱਛੇ ਬਣ ਰਿਹਾ ਆਪਣਾ ਦੇਖੋ ਆਪਣਾ ਸਾਰਾ ਪ੍ਰੂਵ ਹੈ ਇਹਦੀ ਆਪਾਂ ਬਿਲਮਾਰ ਪਰਮਿਸ਼ਨਾਂ ਸਾਡੇ ਕੋਲ ਸਾਰਾ ਕੁਝ ਜਿ ਕੋਈ ਪਾਸ ਹੈ ਰੈਰ ਨੰਬਰ ਹੈਕਰ ਸਾਰਾ ਆਪਣੇ ਕੋਲੇ ਪਾਸ ਹੈ ਤੁਹਾਨੂੰ ਮੈਂ ਮੁਕਾਵਦਾ ਵੀ ਦਿਖਾ ਦਿੰਨੇ ਜਿਵੇਂ ਇਹਨਾਂ ਨੇ ਜਾਨਕੀ ਤੁਸੀਂ ਦੱਸ ਰਹੇ ਨੇ 25 30 ਫੁੱਟ ਪਟਾਈ ਹੋ ਰਹੀ ਹੈ ਆਪਣੇ 25 30 ਫੁੱਟ ਨਹੀਂ ਹੋਏ ਦੇਖੋ ਆਪਾਂ ਜੇ ਆਪਾਂ ਮਿੰਤੀ ਤੇ ਆਪਾਂ ਆਕੇ ਦੇਖਾਂਗੇ ਫੇਰੀ ਉਸ ਚੀਜ਼ ਨੂੰ ਹੋਵੇ ਮੈਂ ਇੱਕ ਵਾਰੀ ਤੁਹਾਨੂੰ ਸਾਹਮਣੇ ਮੌਕਾ ਦਿਖਾ ਦਿੰਨਾ ਕੋਈ ਤੇ ਉਸ ਤੋਂ ਬਾਅਦ ਇਹ ਜਨਕੀ ਮੇਨ ਇਹਨਾਂ ਦਾ ਕੁਝ ਨਹੀਂ ਹਾਜੀ ਦੇਖੋ ਇਹ ਪਹਿਲਾ ਇਹਨਾਂ ਨੇ ਜਦੋਂ ਅਸੀਂ ਕੰਮ ਸ਼ੁਰੂ ਕਰਾਇਆ ਸੀ ਉਦੋਂ ਵੀ ਆਈ ਸੀ ਸਾਡੇ ਕੋਲ ਅੱਜ ਵੀ ਇਹਨਾਂ ਨੂੰ ਬਾਕਾਇਦਾ ਨੂੰ ਸਾਰਿਆਂ ਨੂੰ ਇਸ ਟੀ ਨੂੰ ਸਾਡੇ ਮਾਲਕਾਂ ਨੇ ਵੀ ਕਿਹਾ ਸੀ ਕਿ ਜੋ ਕੋਈ ਕੁਝ ਵੀ ਹੁੰਦਾ ਮਕਾਨ ਕੰਧ ਬੈਠਣੀ ਜਾਂ ਕੁਝ ਵੀ ਇਹ ਚੀਜ਼ ਦੀ ਹੈ ਇਹ ਸਾਰੀ ਸਾਡੀ ਜ਼ਿੰਮੇਵਾਰੀ ਹੈ ਸਾਰੀ ਇਸ ਟੀ ਨੂੰ ਅਸੀਂ ਮੇਨ ਸਾਰਾ ਕੁਝ ਆਪਣਾ ਪਲਾਨ ਬਣਾ ਸਾਡੇ ਟਰਾਂਸਫਾਰਮ ਵੀ ਦੇਖੋ ਉੱਥੇ ਹੈ ਜੀ ਡਿੱਗਣਾ ਹੁੰਦਾ ਉਹ ਉਹ ਚੀਜ਼ ਨੂੰ ਹੈ ਜਗਾ 4 ਫੁੱਟ ਜਨਕੀ ਕੰਧ ਤੋਂ ਆਪਾਂ ਛੱਡ ਨਹੀਂ ਹੁੰਦੇ 4 ਫੁੱਟ ਤੇ ਜਗਾ ਤੁਹਾਨੂੰ ਮੈਂ ਜਗਾ ਦਿਖਾ ਤਨ ਜਗਾ ਤੋਂ ਅਸੀਂ ਬਹੁਤ ਜਨਕੀ ਜਨਕ ਕੋਈ ਉਸ ਟੀਨੂ ਨਹੀਂ ਹੈਗਾ ਵੀ ਜੇ ਕਾਨੂੰਨੀ ਤੌਰ ਤੇ ਕੋ ਆਪਾਂ ਪਰਮਿਸ਼ਨ ਫੇਰੀ ਫੇਰੀ ਆਪਾਂ ਕੰਮ ਕਰਦੇ ਨਹੀਂ ਇੱਕ ਤੁਸੀਂ ਜ਼ਿੰਮੇਵਾਰਤਾ ਕਹਿ ਰਹੇ ਹੋ ਵੀ ਜ਼ਿੰਮੇਵਾਰੀ ਕਿਸ ਤਰ੍ਹਾਂ ਦੀ ਮਾਲਕਾਂ ਵੱਲ ਦੇਖੋ ਜ਼ਿੰਮੇਵਾਰੀ ਉਹਨਾਂ ਨੂੰ ਐ ਵੀ ਬਕਾਇਦਾ ਤੁਸੀਂ ਉਹਨਾਂ ਨੂੰ ਪੁੱਛ ਵੀ ਸਕਦੇ ਹੋ ਉਹਨਾਂ ਨੇ ਐ ਐ ਵੀ ਕਿਹਾ ਸੀ ਵੀ ਰਿਟਰਨ ਜੇ ਵੀ ਅਸੀਂ ਦੇ ਰਹੇ ਵੀ ਕੱਲ ਨੂੰ ਮਕਾਨ ਨੂੰ ਜਾਂ ਕੋਈ ਟ੍ਰੇਡ ਜਾਂ ਕੋਈ ਹੋਰ ਜਾਂ ਕੁਝ ਵੀ ਹੁੰਦਾ ਮਰਮਤ ਮਰਮਤ ਕਰਾ ਕੇ ਦਵਾਗੇ ਦੇਖੋ ਇਹਨਾਂ ਨੇ ਜਿਵੇਂ ਕਿਹਾ ਸੀ ਵੀ ਅੰਦਰ ਟ੍ਰੇਡ ਆਈ ਹੋਈ ਹੈ ਅਸੀਂ ਬਕਾਇਦਾ ਸਾਡੇ ਮਾਲਕਾਂ ਨੇ ਸਾਨੂੰ ਭੇਜਿਆ ਸੀਗਾ ਠੇਕੇਦਾਰ ਸਾਹਿਬ ਨੂੰ ਅਸੀਂ ਨਾਲ ਲੈ ਕੇ ਵੀ ਜੇ ਕੋਈ ਦਿੱਕਤ ਹੈ ਵੀ ਸਾਨੂੰ ਦਿਖਾਓ ਪਰ ਸਾਨੂੰ ਦਿਖ ਸਾਨੂੰ ਨਹੀਂ ਉਸ ਨੂੰ ਦਿਖਾਈ ਦਿੱਤੀ ਅਸੀਂ ਦਫਾ ਦੇਖਾਂਗੇ ਫੇਰ ਹੀ ਨਹੀਂ ਹੁਣ ਦੇਖੋ ਇਹਨਾਂ ਦੇ ਮਕਾਇ ਕਹਿੰਦੇ ਮੁਤਾਬਕ ਇਹ ਹੈ ਵੀ 3D ਤਰੇਡ ਹੁਣ ਤੁਸੀਂ ਐਂ ਦੇਖ ਲਓ ਜਿਹੜੀ ਛੱਤ ਦੀ ਤਰੇਡ ਇਹਨਾਂ ਨੇ ਦਿਖਾਈ ਪੂਗੀ ਉਹ ਇਹਨਾਂ ਨੇ ਪੈਪ ਪਾਈ ਹੋਈ ਉਹ ਪੈਪ ਦੀ ਵੀ ਆ ਸਕਦੇ ਸਾਨੂੰ ਜੇ ਦਿਖਾਉਣਗੇ ਤਾਂ ਫੇਰ ਹੀ ਅਸੀਂ ਤੁਸੀਂ ਇਹਨਾਂ ਨੂੰ ਬਾਕਾਇਦਾ ਪੁੱਛ ਸਕਦੇ ਹੋ ਅਸੀਂ ਨਾਲ ਦੀ ਨਾਲ ਹੀ ਇਹਨਾਂ ਦੇ ਘਰੇ ਗਏ ਸੀਗੇ ਇਹਨਾਂ ਦੀ ਲੇਡੀ ਸੀਗੇ ਉਹਨਾਂ ਨੂੰ ਅਸੀਂ ਭੈਣ ਕਰਕੇ ਅਸੀਂ ਇਹ ਕਰਾ ਕੇ ਵੀ ਜੇ ਕੋਈ ਤੁਹਾਨੂੰ ਦਿਖਾ ਦੋ ਵੀ ਜੇ ਕੋਈ ਤਰੇਡ ਉਸ ਚੀਜ਼ ਨੂੰ ਹੈ ਜੀ ਤੁਹ ਕਹਿੰਦੇ ਸੀ ਵੀ ਸਾਡੇ ਵੀ ਕੋਈ ਘਰੇ ਨਹੀਂ ਹੈਗਾ ਮੈਂ ਤੁਸੀਂ ਬਾਕਾਇਦਾ ਸਾਨੂੰ ਬੁਲਾ ਸਕਦੇ ਹੋ ਕਿ ਜਦੋਂ ਘਰ ਦੇ ਆਗੇ ਸਾਰਾ ਸਾਨੂੰ ਬੁਲਾ ਕੇ ਅਸੀਂ ਚੈੱਕ ਕਰਾਂਗੇ ਯਾਨੀ ਕਿ ਹੁਣ ਤੁਹਾਨੂੰ ਕੋਈ ਅਲਟੀਮੇਟਮ ਦਿੱਤਾ ਤੇ ਆ ਕੇ ਦਿੱਤਾ ਕਰਦੇ ਹਾਂ ਹਾਂਜੀ ਹਾਂਜੀ ਸਾਨੂੰ ਕੁਝ ਨਹੀਂ ਨਾ ਸਾਨੂੰ ਨਾ ਐ ਸਾਨੂੰ ਐ ਕਹਿ ਗਿਆ ਵੀ ਤੁਸੀਂ ਕਿਉਂ ਕਰ ਰਹੇ ਹੋ ਜਾਂ ਕਿਸੇ ਨੂੰ ਐ ਦੇਖੋ ਅਸੀਂ ਵੀ ਦਿਹਾੜੀ ਦਰਵਾਜ਼ਾ ਦੇਖੋ ਅਸੀਂ ਨੂੰ ਕੀ ਜੇ ਸਾਨੂੰ ਪਰਮਿਸ਼ਨ ਹੈ ਮਾਲਕਾਂ ਨੂੰ ਅਸੀਂ ਤਾਂ ਦੇਖੋ ਉਹਨਾਂ ਨੂੰ ਦਿਖਾ ਲੈਣੀ ਹੈ ਅੱਜ ਤੁਸੀਂ ਨੂੰ ਅਸੀਂ ਸਾਰਾ ਫੁੱਲ ਸੇਫਟੀ ਨਾਲ ਕੰਮ ਕਰ ਰਹੇ ਆ ਸਾਰਾ A to Z ਬਜਨ ਕੀ ਹੋਇਆ ਨਹੀਂ ਹੈਗਾ ਤੁਹਾਨੂੰ ਮੈਂ ਮੌਕਾ ਵੀ ਦਿਖਾ ਦੇਣਾ ਤੁਸੀਂ ਹਲੇ ਵੀ ਇਹਨਾਂ ਨਾਲ ਤੁਸੀਂ ਸਹਿਮਤ ਹੋ ਸਹਿਮਤ ਆ ਜੀ ਅਸੀਂ ਇਹ ਚਾਹ ਬਣਵਾ ਰਹੇ ਚਾਹ ਵੀ ਅਸੀਂ ਪੁੱਛ ਕੇ ਦੇਖੋ ਅਸੀਂ ਤਾਂ ਉਹਨਾਂ ਨੂੰ ਐ ਨਹੀਂ ਹੈਗਾ ਵੀ ਦੇਖੋ ਉਹ ਵੀ ਸਾਡੇ ਵਰਗੇ ਅਸੀਂ ਉਹਨਾਂ ਵਰਗੇ ਦੇਖੋ ਜੇ ਆ ਸਾਡਾ ਕੋਈ ਉਸ ਚੀਜ਼ ਨੂੰ ਹੁੰਦਾ ਤੇ ਅਸੀਂ ਕਿਉਂ ਆ ਸੀਜ਼ ਨੂੰ ਬੈਠ ਕੇ ਉਹ ਹੈ ਜਾਂ ਸਾਡਾ ਇਹਨਾਂ ਨਾਲ ਕੋਈ ਨਾ ਕੋਈ ਰੌਲਾ ਹੈ ਇਹਨਾਂ ਕੋਈ ਪੁੱਛਿਆ ਨਹੀਂ ਅਸੀਂ ਉਹਨਾਂ ਨਾਲ ਬਿਲਕੁਲ ਫੁੱਲ ਸਪੋਰਟ ਤੇ ਆ ਅਸੀਂ ਸਾਰੇ ਸਾਡੇ ਮਾਲਕ ਨੇ ਐ ਵੀ ਕਹਿ ਚੁੱਕੇ ਕੋਈ ਟ੍ਰੇਡ ਆ ਵੀ ਤਾਂ ਕੁਛ ਆ ਵੀ ਸਾਰੀ ਅਸੀਂ ਸਾਡੀ ਜ਼ਿੰਮੇਵਾਰੀ ਹੈ